ਨਮਸਕਾਰ ਦੋਸਤੋ, ਇਹ ਸੜਕ ਨਰੋਟ ਜੈਮਲ ਸਿੰਘ ਤੋਂ ਮਾਨ ਸਿੰਘਪੁਰ ਅੰਤੌਰ, ਭਗਵਾਨਪੁਰ, ਮਿਰਜ਼ਾਪੁਰ, ਰਤੜਮਾ ਔਰ ਅਲਿਆਲ, ਇਸੇ ਤਰ੍ਹਾਂ ਬਮਿਆਲ ਨੂੰ ਜੁੜਦੀ ਹੈ ਔਰ ਕਾਫੀ ਚਰਚਾ 'ਚ ਰਹੀ ਹੈ ਸੜਕ। ਸ਼ਾਸਨ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਕਈ ਵਾਰੀ ਇਸ ਸੜਕ ਬਾਰੇ ਜਾਣਕਾਰੀ ਦਿੱਤੀ ਗਈ ਹੈ, ਪਰ ਕੋਈ ਵੀ ਕਾਰਵਾਈ ਅਜੇ ਤੱਕ ਨਹੀਂ ਹੋਈ। ਔਰ ਬਰਸਾਤ ਤੋਂ ਬਾਅਦ ਇਹ ਖੱਡੇ ਜਿਹੜੇ ਤੁਸੀਂ ਦੇਖ ਰਹੇ ਹੋ, ਪਾਣੀ ਨਾਲ ਹੁਣ ਭਰੇ ਹੋਏ ਨੇ, ਇਹ ਸੁੱਕੇ ਰਹੇ ਨੇ। ਔਰ ਕੱਲ੍ਹ ਦੀ ਜਿਹੜੀ ਬਰਸਾਤ ਹੋਈ ਹੈ, ਇਹਦੇ ਨਾਲ ਫਿਰ ਜਿਹੜੇ ਖੱਡੇ ਜਿਹੜੇ ਭਰ ਚੁੱਕੇ ਨੇ। ਪਹਿਲੇ ਹੀ ਕਾਫੀ ਦਿੱਕਤਾਂ ਦਾ ਸਾਹਮਣਾ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਬਰਸਾਤ ਤੋਂ ਬਾਅਦ ਸੜਕ ਸੁੱਕੀ ਰਹੀ ਹੈ, ਇੰਨਾ ਲੋਕਾਂ ਨੂੰ ਫਾਇਦਾ ਰਿਹਾ ਕਿ ਖੱਡੇ ਤੇ ਸੀ, ਲੇਕਿਨ ਹੈ ਸੁੱਕੇ ਸੀ। ਲੇਕਿਨ ਇਹ ਖੱਡੇ ਜਿਹੜੇ ਆ ਫਿਰ ਜਿਹੜੇ ਭਰ ਚੁੱਕੇ ਆ, ਇਹ ਤੁਸੀਂ ਦੇਖ ਸਕਦੇ ਹੋ। ਸਰਕਾਰਾਂ ਬਸ ਆਸ਼ਵਾਸਨ ਦਿੰਦੀਆਂ ਨੇ ਕਿ ਇਹ ਪਹਿਲਾਂ 11 ਫੁੱਟ ਸੜਕ ਸੀ, ਹੁਣ ਅਸੀਂ ਜਿਹੜੇ 16 ਫੁੱਟ ਬਣਾਵਾਂਗੇ। ਲੇਕਿਨ ਘੱਟ ਤੋਂ ਘੱਟ ਜਿਹੜੇ ਹੈ ਸੜਕ ਕਦੋਂ ਬਣਾਉਣੀ ਹੈ, ਕਿੰਨੀ ਬਣਾਉਣੀ ਹੈ, ਉਹ ਤਾਂ ਦੂਰ ਦੀ ਗੱਲ ਰਹੀ। ਘੱਟੋ ਘੱਟ ਇਹ ਖੱਡੇ ਤਾਂ ਇਹਨਾਂ ਵਿੱਚ ਮਿੱਟੀ ਪਾ ਕੇ ਇਹਨਾਂ ਨੂੰ ਤਾਂ ਭਰਿਆ ਜਾਏ, ਤਾਂ ਕਿ ਲੋਕੀ ਰਾਹਗੀਰ ਜਿਹੜੇ ਹੈ ਉਹ ਆਸਾਨੀ ਨਾਲ ਆ ਜਾ ਸਕਣ। ਇਹ ਦੇਖ ਸਕਦੇ ਹੋ ਤੁਸੀਂ ਖੱਡੇ ਕਿੱਦਾਂ ਪਾਣੀ ਨਾਲ ਭਰੇ ਹੋਏ ਨੇ। ਇਹ ਨਰੋਟ ਤੋਂ ਲੈ ਕੇ, ਨਰੋਟ ਮਾਨ ਸਿੰਘ ਮੋੜ ਤੋਂ ਲੈ ਕੇ ਪਿੰਡ ਅੰਤੌਰ ਔਰ ਅੰਤੌਰ ਤੋਂ ਅੱਗੇ ਮਿਰਜ਼ਾਪੁਰ, ਮਿਰਜ਼ਾਪੁਰ ਤੋਂ ਰਤੜਮਾ ਤੱਕ ਇਹ ਇਸੇ ਤਰ੍ਹਾਂ ਦੇ ਹਾਲਾਤ ਨੇ ਇਸ ਸੜਕ ਦੇ, ਤੁਸੀਂ ਦੇਖ ਸਕਦੇ ਹੋ। ਔਰ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡਾਂ ਦਾ ਸਾਫ ਸਫਾਈ ਦਾ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਜਿਹੜੇ ਬੁਰੇ ਹਾਲਾਤ ਨੇ। ਔਰ ਸ਼ਾਸਨ ਪ੍ਰਸ਼ਾਸਨ ਸੁੱਤਾ ਪਿਆ ਹੈ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਸੰਗਿਆਨ ਜਿਹੜਾ ਨਹੀਂ ਲਿਆ ਜਾ ਰਿਹਾ।
ਇਹ ਪਿੰਡ ਮਾਨ ਸਿੰਘਪੁਰਾ ਅੱਗੇ ਔਰ ਇਹ ਨਰੋਟ ਨੂੰ ਜਾ ਰਿਹਾ। ਸੋ ਸਾਥੀਓ, ਦੇਖ ਸਕਦੇ ਹੋ ਤੁਸੀਂ, ਜਨਤਾ ਵਿਚਾਰੀ ਕੀ ਕਰੇ, ਜ਼ਿਆਦਾ ਜ਼ਿਆਦਾ ਆਪਣਾ ਦੁੱਖ ਦੱਸ ਸਕਦੀ ਹੈ ਸਰਕਾਰਾਂ ਨੂੰ, ਸ਼ਾਸਨ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਜਿਹੜਾ ਹੈ ਕੋਈ ਵੀ ਗੰਭੀਰਤਾ ਦੇ ਨਾਲ ਲੋਕਾਂ ਦੇ ਮਸਲਿਆਂ ਨੂੰ ਨਹੀਂ ਲੈ ਰਿਹਾ। ਸੋ ਇਹ ਸਾਲਾਂ ਸਾਲਾਂ ਤੋਂ ਜਿਹੜੇ ਹੈ, ਲਗਭਗ 15 ਸਾਲ ਤੋਂ ਜਿਹੜਾ ਹੈ ਇਹ ਰਸਤੇ ਦਾ ਇਸ ਤਰ੍ਹਾਂ ਦੇ ਹਾਲਾਤ ਹੈਗੇ ਆ। ਤੋ ਕਈ ਵਾਰੀ ਇਹਦੀਆਂ ਵੀਡੀਓ ਵੀ ਪਾ ਚੁੱਕੇ ਹਾਂ ਔਰ ਸ਼ਾਸਨ ਪ੍ਰਸ਼ਾਸਨ ਨੂੰ ਵੀ ਦੱਸ ਚੁੱਕੇ ਹਾਂ, ਪਰ ਕੋਈ ਵੀ ਮਸਲਾ ਹੱਲ ਨਹੀਂ ਹੋ ਰਿਹਾ। ਧੰਨਵਾਦ। ਜੈ ਭੀਮ, ਜੈ ਭਾਰਤ।